ਸਤਿ ਸ਼੍ਰੀ ਅਕਾਲ ਫਰੈਂਡਸ। ਸੋ ਅੱਜ ਦੀ ਰੈਸਿਪੀ ਹੈਗੀ ਹੈ ਆਲੂ ਵਾਈਟ ਬੈਂਗਨ ਰੈਸਿਪੀ, ਜੋ ਕਿ ਡਿਲੀਸ਼ੀਅਸ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਸ ਨੂੰ ਤੁਸੀਂ ਪਰੌਂਠੇ ਜਾਂ ਰੋਟੀ ਦੇ ਨਾਲ ਤੁਸੀਂ ਸਰਵ ਕਰ ਸਕਦੇ ਹੋ। ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਹੀ ਬੈਲ ਆਈਕਨ ਦਾ ਬਟਨ ਪ੍ਰੈਸ ਜ਼ਰੂਰ ਕਰ ਦਿਓ, ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਇਹ ਘਰ ਦੇ ਫਰੈਸ਼ ਹੀ ਬੈਂਗਣ ਹੈਗੇ ਸੀ, ਜਿਨ੍ਹਾਂ ਨੂੰ ਤੋੜ ਕੇ ਤੇ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਇਸ ਦੀ ਆਪਾਂ ਡੰਡੀ ਉਤਾਰ ਕੇ ਤੇ ਇਹਦੇ ਆਪਾਂ ਪੀਸਿਸ ਕਰ ਲਵਾਂਗੇ। ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਸਾਰੇ ਬੈਂਗਨਸ ਨੂੰ ਆਪਾਂ ਇਸੇ ਤਰ੍ਹਾਂ ਕੱਟ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਬਾਊਲ 'ਚ ਪਾਣੀ ਲੈ ਕੇ ਸਾਰੇ ਬੈਂਗਣ ਉਹਦੇ ਵਿੱਚ ਪਾ ਦੇਵਾਂਗੇ, ਤਾਂ ਜੋ ਬੈਂਗਣ ਸਾਡੇ ਕਾਲੇ ਨਾ ਹੋਣ। ਉਸ ਤੋਂ ਬਾਅਦ ਆਪਾਂ 5 ਮੀਡੀਅਮ ਸਾਈਜ਼ 'ਚ ਆਲੂ ਲੈ ਲਏ ਨੇ। ਆਲੂ ਨੂੰ ਆਪਾਂ ਲੰਬੇ ਲੰਬੇ ਸਲਾਈਸ ਦੇ ਵਿੱਚ ਕੱਟ ਕਰ ਲਵਾਂਗੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸੇ ਤਰ੍ਹਾਂ ਆਪਾਂ ਸਾਰੇ ਆਲੂਆਂ ਦੇ ਸਲਾਈਸ ਕਰ ਲਵਾਂਗੇ ਪਤਲੇ ਪਤਲੇ। ਉਸ ਤੋਂ ਬਾਅਦ ਬਾਊਲ ਦੇ ਵਿੱਚ ਪਾਣੀ ਲੈ ਕੇ ਆਲੂਆਂ ਨੂੰ ਵੀ ਡਿਪ ਕਰ ਲਵਾਂਗੇ, ਤਾਂ ਜੋ ਆਲੂ ਕਾਲੇ ਨਾ ਪੈਣ। ਕੜਾਈ ਦੇ ਵਿੱਚ ਸਰਸੋਂ ਦਾ ਤੇਲ ਲੈ ਲਿਆ ਹੈ। ਸਰਸੋਂ ਦਾ ਤੇਲ ਜਿਵੇਂ ਗਰਮ ਹੋ ਜਾਂਦਾ, ਤਦ ਅਸੀਂ ਬੈਂਗਣ ਪਾ ਦਾਂਗੇ। ਬੈਂਗਣ ਨੂੰ ਆਪਾਂ 1-2 ਮਿੰਟ ਟੋਕਰੀ ਦੇ ਵਿੱਚ ਉਹਦਾ ਪਾਣੀ ਜਿਹੜਾ ਕੱਢ ਲਵਾਂਗੇ। ਉਸ ਤੋਂ ਬਾਅਦ ਫਿਰ ਬੈਂਗਣ ਪਾਵਾਂਗੇ। ਇਸ ਨਾਲ ਛਿੱਟਾਂ ਵੀ ਕਾਫੀ ਜ਼ਿਆਦਾ ਪੈ ਸਕਦੀਆਂ, ਇਸ ਲਈ ਥੋੜ੍ਹਾ ਕੇਅਰਫੁਲ ਹੋ ਕੇ ਆਪਾਂ ਬੈਂਗਣ ਪਾਵਾਂਗੇ। ਬੈਂਗਣ ਨੂੰ ਆਪਾਂ ਹਲਕਾ ਮੀਡੀਅਮ ਗੈਸ ਤੇ ਪਕਾ ਲਵਾਂਗੇ। ਪੂਰਾ ਨਹੀਂ ਪਕਾਣਾ, ਸਿਰਫ ਓਨਲੀ 40 ਜਾਂ 50% ਪਕਾਣਾ ਹੈ। ਬੈਂਗਣ ਫਰਾਈ ਕਰਨ ਤੋਂ ਬਾਅਦ ਆਪਾਂ ਆਲੂ ਨੂੰ ਵੀ ਫਰਾਈ ਕਰ ਲਵਾਂਗੇ। ਬੈਂਗਣ ਆਪਾਂ ਇੱਕ ਪਲੇਟ 'ਚ ਕੱਢ ਲਏ ਹੋਏ ਨੇ। ਦੂਸਰੀ ਕੜਾਈ ਦੇ ਵਿੱਚ ਮੈਂ ਆਇਲ ਲੈ ਲਿਆ ਹੈ। ਆਇਲ ਉਹੀ ਲਿਆ ਹੈ ਜਿਹੜਾ ਆਲੂ ਤੇ ਬੈਂਗਣ ਫਰਾਈ ਕੀਤੇ ਸੀ। ਉਸ ਤੋਂ ਬਾਅਦ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋ ਗਿਆ, ਤਦ ਅਸੀਂ ਇਹਦੇ ਵਿੱਚ ਲਸਣ ਪਾ ਦਾਂਗੇ। ਲਸਣ ਜਿਹੜਾ ਚੌਪ ਕਰ ਲਿਆ ਸੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲਵਾਂਗੇ। ਦੋ ਬਰੀਕ ਕੱਟੀਆਂ ਹਰੀਆਂ ਮਿਰਚਾਂ ਪਾਵਾਂਗੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਉਸ ਤੋਂ ਬਾਅਦ ਆਪਾਂ ਪਿਆਜ਼ ਪਾਣੇ ਆ। ਪਿਆਜ਼ ਪਾ ਕੇ ਆਪਾਂ ਉਹਨੂੰ ਚੰਗੀ ਤਰ੍ਹਾਂ ਰੋਸਟ ਕਰ ਲਵਾਂਗੇ, ਜਦ ਤੱਕ ਉਹਦਾ ਗੋਲਡਨ ਬਰਾਊਨ ਕਲਰ ਨਾ ਆ ਜਾਵੇ।
ਇਸ ਦੇ ਵਿੱਚ ਚੁਟਕੀ ਇੱਕ ਹਿੰਗ ਤੇ ਹਾਫ ਟੇਬਲ ਸਪੂਨ ਭੁੰਨਿਆ ਹੋਇਆ ਜੀਰਾ ਪਾਵਾਂਗੇ। ਹਿੰਗ ਤੇ ਭੁੰਨਿਆ ਹੋਇਆ ਜੀਰਾ ਪਾਉਣ ਨਾਲ ਆਲੂ ਬੈਂਗਣ 'ਚ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਜਦ ਪਿਆਜ਼ ਭੁੱਜ ਜਾਵੇ ਤਦ ਅਸੀਂ ਟਮਾਟਰ ਪਾਵਾਂਗੇ। ਟਮਾਟਰ ਨੂੰ ਆਪਾਂ ਫਾਈਨ ਬਿਲਕੁਲ ਚੌਪ ਕਰ ਲਿਆ ਹੈ। ਮਸਾਲੇ ਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਪਾਣੀ ਐਡ ਕਰ ਰਹੀ ਹਾਂ। ਫਿਰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ। ਛੋਟਾ ਚਮਚ ਧਨੀਆ ਪਾਊਡਰ, ਨਮਕ ਸਵਾਦ ਅਨੁਸਾਰ, 1 ਚਮਚ ਹਲਦੀ, 1/4 ਟੇਬਲ ਸਪੂਨ ਲਾਲ ਮਿਰਚ, ਪਿੰਚ ਕਸ਼ਮੀਰੀ ਲਾਲ ਮਿਰਚ। ਡਰਾਈ ਮਸਾਲਿਆਂ ਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਜਿੰਨਾ ਆਪਾਂ ਮਸਾਲਾ ਭੁੰਨਾਂਗੇ, ਓਨੀ ਹੀ ਸਬਜ਼ੀ ਜ਼ਿਆਦਾ ਸਵਾਦ ਬਣਦੀ ਹੈ। 2-3 ਮਿੰਟ ਸਿਰਫ ਜ਼ਿਆਦਾ ਲੱਗਦੇ ਨੇ, ਪਰ ਸਬਜ਼ੀ ਬਹੁਤ ਹੀ ਸਵਾਦ ਬਣਦੀ ਨੇ। ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਰਹੀ ਹਾਂ। ਇਸ ਦੇ ਨਾਲ ਫਰਾਈ ਆਲੂ ਪਾ ਦਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਕੇ ਬੈਂਗਣ ਵੀ ਪਾ ਦਾਂਗੇ। ਬੈਂਗਣ ਨੂੰ ਵੀ ਆਪਾਂ ਆਲੂ ਤੇ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਢੱਕਣ ਦੇ ਦੇਵਾਂਗੇ। ਗੈਸ ਨੂੰ ਸਿਮ ਕਰ ਦੇਵਾਂਗੇ। 5-7 ਮਿੰਟ ਲਈ ਆਲੂ ਬੈਂਗਣ ਨੂੰ ਪੱਕਣ ਦੇਵਾਂਗੇ। 5-7 ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਆਲੂ ਵੀ ਬਹੁਤ ਵਧੀਆ ਗਲ ਚੁੱਕੇ ਨੇ, ਬੈਂਗਣ ਵੀ ਸਾਡੇ ਬਹੁਤ ਵਧੀਆ ਗਲ ਚੁੱਕੇ ਨੇ ਤੇ ਸਬਜ਼ੀ ਸਾਡੀ ਪਰਫੈਕਟ ਬਣ ਕੇ ਬਿਲਕੁਲ ਤਿਆਰ ਹੈ। ਇਸ ਦੇ ਨਾਲ ਆਪਾਂ ਗਰਮ ਮਸਾਲਾ ਪਾਵਾਂਗੇ 1 ਟੇਬਲ ਸਪੂਨ। ਮਿਕਸ ਕਰਕੇ ਤੁਸੀਂ ਸਰਵ ਕਰ ਸਕਦੇ ਹੋ ਪਰੌਂਠੇ, ਰੋਟੀ ਦੇ ਨਾਲ। ਤੁਹਾਨੂੰ ਅੱਜ ਦੀ ਰੈਸਪੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ। Thanks for watching.